ਚਾਲਾਂ ਘੋੜੀ 'ਚ ਸੀਲ ਬਹੁਤ ਆਈ, ਮੱਝਾਂ ਮੁੱਝਾਂ ਦੇ ਵਿੱਚ ਖੜੀ ਰਹੇ, ਕੋਈ ਲੱਤ ਨਹੀਂ ਮਾਰਦੀ, ਕੋਈ ਸੀਲ ਆ ਪੂਰੀ।
ਅੱਛਾ ਜੀ।
ਹੁਣ ਆ ਖੜੀ ਆ, ਦੇਖੋ ਤੁਹਾਡੇ ਸਾਹਮਣੇ ਹੀ ਖੜੀ ਆ, ਚੁੱਪ ਕਰੀ।
ਹੂੰ ਹੂੰ
ਹਾਂ ਜੀ, ਪੂਰੀ ਸੀਲ ਆ।
ਅੱਛਾ, ਚੱਲ। ਘੋੜੇ ਘੋੜੀਆਂ ਨੂੰ ਇੱਕ ਵਫਾਦਾਰ ਜਾਨਵਰ ਮੰਨਿਆ ਗਿਆ ਜੀ ਪੁਰਾਣੇ ਟਾਈਮਾਂ ਤੋਂ ਲੈ ਕੇ ਹੁਣ ਤੱਕ। ਤੇ ਇੱਕ ਇਹ ਘੋੜੀ ਜਿਹੜੀ ਤੁਹਾਨੂੰ ਦਿਖਾਈ ਦੇ ਰਹੀ ਹੈ ਵੀਡੀਓ ਦੇ ਵਿੱਚ, ਇਹ ਮਾਰਵਾੜੀ ਨਸਲ ਦੀ ਘੋੜੀ ਹੈ ਜੀ, ਆਪਣੇ ਪਿੰਡ ਬੰਗੀ ਰੁੱਗੂ। ਤੇ ਇਹ ਵਿਕਾਊ ਆ ਜੀ ਘੋੜੀ, ਕਿਉਂਕਿ ਇਹਨਾਂ ਕੋਲੇ ਜਗ੍ਹਾ ਘੱਟ ਆ, ਇਸ ਕਰਕੇ ਵੇਚ ਰਹੇ ਨੇ ਬਾਈ ਜੀ ਇਹ ਘੋੜੀ। ਤੇ ਜੇ ਕਿਸੇ ਵੀਰ ਨੂੰ ਜ਼ਰੂਰਤ ਆ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਇਹਦਾ ਮਾਲ ਮੁੱਲ ਵੀ ਉਨਾ ਕੁ ਮੰਗਿਆ ਗਿਆ ਹੈਗਾ ਜਿੰਨੇ 'ਚ ਵੇਚਣੀ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਇਹ ਸਾਡਾ ਪਿੰਡ ਆ ਜੀ, ਪਿੰਡ ਬੰਗੀ ਰੁੱਗੂ। ਤੇ ਅੱਜ ਜਿਹੜੀ ਗੱਲਬਾਤ ਹੋ ਰਹੀ ਆ ਉਹ ਸਰਦਾਰ ਜਸਵਿੰਦਰ ਸਿੰਘ ਸਿੱਧੂ ਸਾਹਿਬ ਨਾਲ ਹੋ ਰਹੀ ਆ। ਇਹਨਾਂ ਕੋਲ ਘੋੜੀ ਆ ਜੀ ਇੱਕ, ਜਿਹੜੀ ਵੇਚਣੀ ਹੈਗੀ, ਤੇ ਇਹਦੀ ਡਿਟੇਲ ਤੇ ਕਿਹੜੀ ਨਸਲ ਆ ਇਹਦੇ ਬਾਰੇ ਗੱਲਬਾਤ ਕਰਾਂਗੇ, ਕਿੰਨਾ ਕੁ ਮਾਲ ਮੁੱਲ ਇਹਨਾਂ ਨੂੰ ਚਾਹੀਦਾ ਹੈਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਇਹ ਜਿਹੜੀ ਘੋੜੀ ਆਪਾਂ ਵੇਚ ਰਹੇ ਹਾਂ ਜੀ ਅੱਜ, ਇਹਦੇ ਬਾਰੇ ਜਾਣਕਾਰੀ ਦੇ ਦਿਓ ਜੀ, ਕਿਹੜੀ ਨਸਲ ਬਾਈ ਦੀ ਇਹ?
ਹਾਂ ਜੀ, ਇਹ ਬਾਈ ਜੀ ਲਾਲ ਚੰਬੀ ਆ ਜੀ, ਮਾਰਵਾੜੀ ਚ ਆ ਜਾਂਦੀ ਆ ਜੀ।
ਹਾਂਜੀ। ਅੱਛਾ ਜੀ।
ਤੇ ਇਹ ਦੋ ਕੁ ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ ਜੀ।
ਆਪਾਂ ਚੈੱਕ ਕਰਾ ਲਈ, ਦੋ ਮਹੀਨਿਆਂ ਦੀ ਗੱਭਣ ਆ ਜੀ।
ਅੱਛਾ ਜੀ।
ਹਾਂ ਜੀ, ਨੁਗਰੇ ਤੋਂ ਘੋੜੇ ਤੋਂ ਮਤਲਬ ਗੱਭਣ ਆ ਜੀ, ਰਾਮੇ ਮੰਡੀ ਤੋਂ। ਤੇ ਰਾਮੇ ਮੰਡੀ ਆ, ਘੋੜੇ ਦੀ ਫੋਟੋ ਫੋਟੋ ਹੈਗੀ ਆ ਵੈਸੇ, ਉਹ ਤੋਂ ਗੱਭਣ ਆ ਦੋ ਮਹੀਨਿਆਂ ਦੀ।
ਅੱਛਾ ਜੀ। ਅੱਛਾ ਜੀ।
ਲਾਲ ਚੰਬੀ ਘੋੜੀ ਆ, ਇਹਦੀ ਸੱਤ ਅੱਠ ਸਾਲ ਉਮਰ ਆ ਜੀ।
ਅੱਛਾ ਜੀ।
ਤੇ ਚੈੱਕ ਕਰਾ ਕੇ ਅਗਲੇ ਨੂੰ ਦੇਵਾਂਗੇ ਤੇ ਵਿਕਾਊ ਆ ਜੀ ਆਪਣੀ।
ਤੇ ਤੁਹਾਡੇ ਕੋਲ ਕਿੰਨਾ ਟਾਈਮ ਹੋ ਗਿਆ ਇਹਨੂੰ ਆਈ ਨੂੰ?
ਨਹੀਂ, ਮੇਰੇ ਕੋਲ ਤਾਂ ਬਸ ਹੈ ਹੁਣ ਸੂਗੀ ਜੀ ਪਹਿਲੀ ਵਾਰੀ ਬਸ।
ਅੱਛਾ ਜੀ।
ਹਾਂ ਜੀ, ਪਿੰਡੋਂ ਹੀ ਲਈ ਸੀ ਆਪਾਂ ਤਾਂ ਮੁੰਡੇ ਤੋਂ।
ਆਪਣੇ ਪਿੰਡੋਂ ਹੀ ਲਈ ਸੀ।
ਹਾਂ, ਪਿੰਡੋਂ ਹੀ। ਇਹ ਸੱਤ, ਹਾਂ ਭਰਾਈ ਹੋਈ ਆ, ਭਰਾ ਕੇ ਚੈੱਕ ਕਰਾ ਲਈ ਹੁਣ, ਤੇ ਦੋ ਮਹੀਨਿਆਂ ਦੀ ਚੈੱਕ ਕਰਾ ਲਈ, ਅਗਲੇ ਨੂੰ ਚੈੱਕ ਕਰਾ ਕੇ ਦੇਵਾਂਗੇ।
ਆਈ ਆ ਮੰਨ ਲਓ।
ਲਾਲ ਚੰਬੀ ਘੋੜੀ ਆ ਜੀ, ਸੱਠ ਕੁ ਇੰਚ ਇਹਦਾ ਕੱਦ ਆ, ਸੱਠ ਤੋਂ ਕੋਈ ਉੱਪਰ ਹੀ ਹੋਊ, ਘੱਟ ਨਹੀਂ ਸੱਠ ਤੋਂ।
ਅੱਛਾ ਜੀ। ਠੀਕ ਹੈ ਜੀ।
ਹਾਂ ਜੀ, ਤੇ ਆਪਣੇ ਕੋਲ ਜਗ੍ਹਾ ਭੀੜੀ ਕਰਕੇ ਆਪਾਂ ਵੇਚਣੀ ਹੈ, ਜਗ੍ਹਾ ਬਹੁਤ ਤੰਗ ਆ ਆਪਣੇ ਕੋਲ। ਹਾਂ ਜੀ।
ਤੇ ਇਹਦਾ ਜੇ ਮੁੱਲ ਜੋ ਆਪਾਂ ਜੇ ਦੱਸਣਾ ਚਾਹੋ ਤੁਸੀਂ ਕਿੰਨਾ?
ਮੁੱਲ ਆਪਾਂ ਦਾ ਇੱਕ ਤੀਹ ਕਰਦੇ ਆ ਜੀ, ਇੱਕ ਲੱਖ ਤੀਹ ਹਜ਼ਾਰ ਰੁਪਏ ਮੁੱਲ ਕਰਦੇ ਆ।
ਅੱਛਾ ਜੀ।
ਹਾਂ ਜੀ।
ਤੇ ਉਹਦੇ ਨੇੜੇ ਤੇੜੇ ਮਤਲਬ ਛੱਡ ਦਿਆਂਗੇ।
ਹਾਂ ਜੀ, ਦੇ ਦਾਂਗੇ। ਹਾਂ, ਬਸ ਵੇਚਣੀ ਆ ਆਪਾਂ ਤਾਂ ਜੀ ਹੁਣ ਜੋ ਵੇਚ।
ਸੱਠ ਇੰਚ ਦੇ ਨੇੜੇ ਤੇੜੇ ਕੱਦ ਆ ਜੀ ਇਹਦਾ।
ਹਾਂ ਜੀ।
ਤੇ ਮਾਰਵਾੜੀ ਨਸਲ ਲਾਲ ਚੰਬੀ ਵੱਜਦੀ ਹੈ ਜਿਹੜੀ, ਤੇ ਰਾਮਾ ਮੰਡੀ ਸਾਡੇ ਨੁਗਰਾ ਘੋੜਾ ਹੈਗਾ, ਉਹ ਤੋਂ ਭਰਾਈ ਹੋਈ ਆ।
ਹਾਂ ਜੀ।
ਤੇ ਜੇਕਰ ਕਿਸੇ ਵੀਰ ਨੂੰ ਘੋੜੀ ਚਾਹੀਦੀ ਆ ਤਾਂ ਉਹ ਆ ਕੇ ਚੈੱਕ ਕਰਵਾ ਕੇ ਲਿਜਾ ਸਕਦਾ ਜੀ। ਤੇ ਮੁੱਲ।
ਦੋਏ ਦੋ ਚਾਲਾਂ ਘੋੜੀ 'ਚ ਸੀਲ ਬਹੁਤ ਆਈ, ਮੱਝਾਂ ਮੁੱਝਾਂ ਦੇ ਵਿੱਚ ਖੜੀ ਰਹੇ, ਕੋਈ ਲੱਤ ਨਹੀਂ ਮਾਰਦੀ, ਕੋਈ ਸੀਲ ਆ ਪੂਰੀ।
ਅੱਛਾ ਜੀ।
ਹੁਣ ਆ ਖੜੀ ਆ, ਦੇਖੋ ਤੁਹਾਡੇ ਸਾਹਮਣੇ ਹੀ ਖੜੀ ਆ, ਚੁੱਪ ਕਰੀ।
ਹੂੰ ਹੂੰ ਅੱਛਾ, ਚਾਹ ਉਹ ਰੇਵੀਆ ਤੇ ਦੂਜੀਆਂ ਦੋਵੇਂ ਕਢਾਈਆਂ ਹੋਈਆਂ।
ਹਾਂ ਜੀ, ਪੂਰੀ ਸੀਲ ਆ। ਹਾਂ ਹਾਂ, ਦੋਏ ਚਾਲਾਂ ਵਾ। ਇਹ ਤਾਂ ਛੋਟੀ ਚਾਲ ਹੀ ਤੋਰਦਾ ਹੁੰਦਾ ਮੈਂ ਤਾਂ, ਕਦੇ ਬੜੀ ਵੱਡੀ ਚਾਲ ਤੋਰੀ ਨਹੀਂ, ਛੋਟੀ ਚਾਲ 'ਚ ਤੋਰ ਲੈਂਦੇ ਆ।
ਇਹਦਾ ਵੇਚਣ ਦਾ ਕਾਰਨ ਇਹੀ ਹੈ ਜੀ ਵੀ ਇਹਨਾਂ ਦੇ ਕੋਲੇ ਜਗ੍ਹਾ ਘੱਟ ਆ ਗਈ ਤੇ ਇਹਨਾਂ ਨੇ ਮੁੱਲ ਇੱਕ ਲੱਖ ਤੀਹ ਹਜ਼ਾਰ ਰੁਪਏ ਦੱਸਿਆ ਹੈਗਾ। ਜੇ ਕਿਸੇ ਵੀਰ ਭਾਈ ਨੂੰ, ਘੋੜੀਆਂ ਦੇ ਖਰੀਦਦਾਰਾਂ ਨੂੰ ਜ਼ਰੂਰਤ ਆ, ਤਾਂ ਤੁਸੀਂ ਇਸ ਨੰਬਰਾਂ ਤੇ ਸਰਦਾਰ ਜਸਵਿੰਦਰ ਸਿੰਘ ਸਿੱਧੂ ਨਾਲ ਗੱਲਬਾਤ ਕਰ ਸਕਦੇ ਹੋ ਤੇ ਆਪਣੀ ਰਾਏ ਵੀਡੀਓ ਦੇ ਵਿੱਚ ਛੱਡ ਸਕਦੇ ਹੋ। ਸਾਰਿਆਂ ਦਾ ਧੰਨਵਾਦ ਜੀ, ਧੰਨਵਾਦ ਜੀ।
ਧੰਨਵਾਦ ਜੀ।